ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਡਾਕਟਰ ਸਪਨਾ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਹੈਲਦੀ ਏਜਿੰਗ, ਮਤਲਬ ਜਦੋਂ ਅਸੀਂ ਅ, ਪੈਂਤੀ ਦੀ ਏਜ ਨੂੰ ਕ੍ਰਾਸ ਕਰ ਜਾਂਦੇ ਹਾਂ, ਚਾਲੀ ਦੀ ਏਜ ਨੂੰ ਕ੍ਰਾਸ ਕਰ ਜਾਂਦੇ ਹਾਂ, ਤਾਂ ਅਸੀਂ ਕਿਹੜੀ ਸਪਲੀਮੈਂਟ ਲੈਣੇ ਆ ਜਿਹੜੀ ਸਾਡੀ ਏਜਿੰਗ ਹੋ ਰਹੀ ਹੈ ਜਾਂ ਆਪਾਂ ਬੁਢਾਪੇ ਵੱਲ ਜਦੋਂ ਵਧਾਂਗੇ, ਬੇਸਿਕ ਜਿਹੜੇ ਬਾਡੀ ਨੂੰ ਜਿਹੜੀਆਂ ਰਿਕੁਆਇਰਮੈਂਟ ਆ ਉਹ ਪੂਰੀਆਂ ਹੁੰਦੀ ਰਹਿਣ, ਜਿਹਦੇ ਕਰਕੇ ਜਿਹੜੀ ਹੈਲਦੀ ਏਜਿੰਗ ਹੋਵੇ ਸਾਡੀ, ਅ, ਮਤਲਬ ਬੁਢਾਪੇ 'ਚ ਆਉਣ ਵਾਲੀਆਂ ਜਿਹੜੀਆਂ ਦਿੱਕਤਾਂ ਨੇ ਉਹ ਸਾਡੀਆਂ ਘੱਟ ਜਾਣ ਤੇ ਸਾਡੀ ਹੈਲਦੀ ਏਜਿੰਗ ਹੋਵੇ। ਜਦੋਂ ਅਸੀਂ ਤੀਹ ਪੈਂਤੀ ਦੀ ਏਜ ਕ੍ਰਾਸ ਕਰ ਜਾਂਦੇ ਹਾਂ, ਬਾਡੀ ਹੈ ਉਹ ਕੀ ਹੈ, ਹੌਲੀ ਹੌਲੀ ਜਿਹੜੀ ਸਾਡੀ ਪ੍ਰੋਸੈਸ ਬਾਡੀ 'ਚ ਚੱਲਦੇ ਆ ਰਹੇ ਆ, ਜਿਵੇਂ ਮਸਲਸ ਜਿਹੜੇ ਬਣਦੇ ਨੇ ਤੇ ਮਸਲਸ ਜਿਹੜੇ ਬ੍ਰੇਕਡਾਊਨ ਹੁੰਦੇ, ਟੁੱਟਦੇ ਨੇ, ਉਹ ਕੀ ਹੁੰਦਾ, ਬਰਾਬਰ ਹੁੰਦਾ। ਪਰ ਜਦੋਂ ਅਸੀਂ ਫੋਰਟੀਜ਼ ਦੀ ਏਜ ਨੂੰ ਕ੍ਰਾਸ ਕਰ ਜਾਂਦੇ ਹਾਂ, ਉਦੋਂ ਕੀ ਹੈ, ਜਿਹੜਾ ਸਾਡਾ ਮਸਲ ਟੁੱਟਣ ਵਾਲਾ ਜਿਹੜਾ ਬਾਡੀ 'ਚ ਜਿਹੜਾ ਪ੍ਰੋਸੈਸ ਹੈ ਉਹ ਜ਼ਿਆਦਾ ਹੋ ਜਾਂਦਾ ਹੈ ਬਜਾਏ ਜਿਹੜੇ ਮਸਲ ਬਣਨ ਦਾ ਪ੍ਰੋਸੈਸ ਹੁੰਦਾ। ਹੁਣ ਇਸ 'ਚ ਕੀ ਹੈ, ਹੁਣ ਮਸਲ ਜ਼ਿਆਦਾ ਟੁੱਟ ਰਿਹਾ ਸਾਡਾ, ਉਹਦੇ ਨਾਲ ਕੀ ਹੈ, ਸਾਡੇ ਜਿਹੜੇ ਮਸਲਸ ਦੀ ਹੈ ਜਿਹੜੀ ਸਾਨੂੰ ਕਮਜ਼ੋਰੀ ਫੀਲ ਹੋਣ ਲੱਗ ਜਾਏਗੀ। ਤੇ ਹੁਣ ਇਹਦੇ ਲਈ ਅਸੀਂ ਕੀ ਕਰਨਾ ਹੈ? ਹੁਣ ਇਹਦੇ 'ਚ ਕੀ ਹੈ, ਅਸੀਂ ਪ੍ਰੋਟੀਨ ਵਾਲੀ ਡਾਈਟ। ਹੁਣ ਮਸਲ ਕਿਹਦੇ ਨਾਲ ਬਣਦੇ ਆ? ਮਸਲ ਬਣਦੇ ਆ ਪ੍ਰੋਟੀਨ ਨਾਲ। ਪ੍ਰੋਟੀਨ ਕਿਹਦਾ ਬਣਿਆ ਹੁੰਦਾ? ਅਮਾਈਨੋ ਐਸਿਡਸ ਨਾਲ ਬਣਿਆ ਹੁੰਦਾ। ਤੇ ਜਿਹੜੇ ਉਹ ਅਮਾਈਨੋ ਐਸਿਡਸ ਜੋ ਕੀ ਹੈ ਮਿਲ ਕੇ ਪ੍ਰੋਟੀਨ ਬਣਾਉਂਦੇ ਨੇ, ਤੇ ਪ੍ਰੋਟੀਨ ਬਿਲਡਿੰਗ ਬਲੌਕ ਦਾ ਕੰਮ ਕਰਦਾ ਹੈ ਬਾਡੀ ਦੇ ਮਸਲਸ ਲਈ, ਤੇ ਮਸਲ ਸਾਡੇ ਜਿਹੜੇ ਬਾਡੀ ਦੇ ਆ ਉਹਨਾਂ ਨੂੰ ਬਣਾਉਣ 'ਚ ਮਦਦ ਕਰਦਾ। ਹੁਣ ਜਦੋਂ ਅਸੀਂ ਫੋਰਟੀਜ਼ ਨੂੰ ਕ੍ਰਾਸ ਕਰ ਜਾਂਦੇ ਹਾਂ ਤਾਂ ਸਾਨੂੰ ਜਿਹੜੀ ਸਾਡੀ ਬਾਡੀ ਹੈ ਉਹਦੇ ਲਈ ਜਿਹੜਾ ਮਸਲ ਬ੍ਰੇਕਡਾਊਨ ਦਾ ਜਿਹੜਾ ਕੰਮ ਹੈ ਉਹ ਜ਼ਿਆਦਾ ਤੇਜ਼ੀ ਨਾਲ ਚੱਲ ਰਿਹਾ ਹੈ ਜਾਂ ਜ਼ਿਆਦਾ ਚੱਲ ਰਿਹਾ ਮਸਲ ਬਣਨ ਦੇ ਬਜਾਏ, ਉਹਦੇ ਲਈ ਸਾਨੂੰ ਜਿਹੜੀ ਸਾਡੀ ਬਾਡੀ ਨੂੰ ਹੈ ਉਹਨੂੰ ਪ੍ਰੋਟੀਨ ਦੇਣਾ ਚਾਹੀਦਾ। ਹੁਣ ਪ੍ਰੋਟੀਨ ਕਿੱਦਾਂ ਜਾਏਗਾ? ਹੁਣ ਜਿਹੜਾ ਪ੍ਰੋਟੀਨ ਹੈ ਆਪਾਂ ਦੋ ਚੀਜ਼ਾਂ ਤੋਂ ਲੈ ਸਕਦੇ ਹਾਂ, ਐਨੀਮਲ ਪ੍ਰੋਟੀਨ ਹੁੰਦਾ ਹੈ, ਇੱਕ ਪਲਾਂਟ ਪ੍ਰੋਟੀਨ ਹੁੰਦਾ ਹੈ। ਐਨੀਮਲ ਪ੍ਰੋਟੀਨ ਜਿਹੜਾ ਕਿ ਸਾਡਾ ਵੇ ਪ੍ਰੋਟੀਨ ਹੁੰਦਾ ਹੈ, ਕੇਸੀਨ ਪ੍ਰੋਟੀਨ ਹੁੰਦਾ ਜਿਹੜਾ ਕਿ ਸਾਡੀ ਦੁੱਧ ਚੋਂ ਮਿਲਦਾ ਸਾਨੂੰ, ਜਾਂ ਅਸੀਂ ਐਗ ਤੋਂ ਪ੍ਰੋਟੀਨ ਲੈ ਸਕਦੇ ਹਾਂ। ਪਲਾਂਟ ਪ੍ਰੋਟੀਨ ਜਿੰਨੇ ਜਿਹੜੇ ਲੋਕ ਓਬੀਜ਼ ਨੇ, ਜਿਨ੍ਹਾਂ ਦੇ ਮੋਟਾਪਾ ਹੈ ਜਾਂ ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ, ਉਹਨਾਂ ਲਈ ਜਿਹੜਾ ਪਲਾਂਟ ਪ੍ਰੋਟੀਨ ਹੈ ਉਹ ਜ਼ਿਆਦਾ ਵਧੀਆ ਰਹਿੰਦਾ। ਹੁਣ ਇਹਨਾਂ ਨਾਲ ਕੀ ਹੈ, ਪ੍ਰੋਟੀਨ ਜਦੋਂ ਸਾਡੀ ਬਾਡੀ 'ਚ ਜਾਏਗੀ ਤੇ ਇਹਦੇ ਨਾਲ ਜਿਹੜੇ ਸਾਡੇ ਮਸਲ ਦੀ ਸਟਰੈਂਥ ਹੈ, ਤਾਕਤ ਹੈ ਜਾਂ ਉਹਦਾ ਜੋ ਵੀ ਕੰਮ ਕਰਨ ਦੀ ਸ਼ਮਤਾ ਹੈ ਉਹ ਬਣੀ ਰਹੇਗੀ। ਇੱਦਾਂ ਨਹੀਂ ਹੋਏਗਾ ਕਿ ਜਿਹੜੇ ਸਾਡੇ ਮਸਲ ਆ ਵੀਕ ਹੁੰਦੇ ਜਾਣਗੇ ਹੌਲੀ ਹੌਲੀ, ਸਾਡੇ 'ਚ ਮਸਲ ਜਿਹੜੇ ਆ ਕਮਜ਼ੋਰ ਹੋ ਕੇ ਜਿਹੜਾ ਸਹੀ ਕੰਮ ਨਹੀਂ ਕਰ ਪਾਉਣਗੇ। ਇਹਦੇ ਨਾਲ ਦੀ ਨਾਲ ਇੱਕ ਹੋਰ amino acid, leucine amino acid ਜਿਹਨੂੰ ਆਪਾਂ ਕਹਿੰਦੇ ਆ, ਬ੍ਰਾਂਚਡ ਅਮਾਈਨੋ ਐਸਿਡ ਹੁੰਦਾ, ਜਿਹੜਾ ਕਿ ਮਸਲ ਲਈ ਬਹੁਤ ਵਧੀਆ ਹੁੰਦਾ ਹੈ। ਇਹ ਵੀ ਅਗੇਨ ਸਾਡੇ ਜਿਹੜੇ ਨਾਨ ਵੈਜ 'ਚ ਮਿਲਦਾ ਹੈ, ਚਿਕਨ ਹੋ ਗਿਆ, ਫਿਰ ਫਿਸ਼ ਹੋ ਗਈ, ਇਹਦੇ ਥਰੂ ਸਾਨੂੰ ਮਿਲਦਾ ਹੈ। ਹੁਣ ਇਹ ਤਾਂ ਹੋ ਗਈ ਸਾਡੀ ਮਸਲਸ ਦੀ ਗੱਲ। ਫਿਰ ਸਾਡੇ ਜਿਹੜੇ ਜੁਆਇੰਟ ਹੈ, ਹੁਣ ਆਪਾਂ ਇਹਨਾਂ ਜੁਆਇੰਟਸ ਨੂੰ ਕਿਵੇਂ ਸਟਰੋਂਗ ਕਰਨਾ ਹੈ? ਬੋਨ ਬਰੋਥ, ਜਿਹਨੂੰ ਕਿ ਆਪਾਂ ਖਰੋੜਿਆਂ ਦਾ ਸੂਪ ਕਹਿ ਦਿੰਦੇ ਆ, ਇਹ ਜਿਹੜਾ ਹੈ ਕਿ ਬਹੁਤ ਜ਼ਿਆਦਾ ਮਾਤਰਾ 'ਚ ਕੋਲੇਜਨ ਹੁੰਦਾ ਹੈ, ਬਹੁਤ ਜ਼ਿਆਦਾ ਮਾਤਰਾ 'ਚ। ਇਹਦੇ ਲੈਣ ਨਾਲ ਕੀ ਹੈ, ਜਿਹੜੇ ਸਾਡੇ ਜੁਆਇੰਟ ਹੈ ਉਹਨਾਂ 'ਚ ਜਿਹੜਾ ਕਾਰਟੀਲੇਜ ਵਾਲਾ ਪਾਰਟ ਹੈ ਉਹਦੀ ਹੀਲਿੰਗ ਹੋਏਗੀ। ਹੋਰ ਕਿਹੜੀ ਚੀਜ਼ਾਂ ਜਿਨ੍ਹਾਂ 'ਚੋਂ ਸਾਨੂੰ ਕੋਲੇਜਨ ਮਿਲ ਸਕਦਾ? ਫਿਸ਼। ਫਿਸ਼ ਬਹੁਤ ਵਧੀਆ ਸੋਰਸ ਹੁੰਦਾ ਹੈ ਕੋਲੇਜਨ ਦਾ, ਬਹੁਤ ਮਾਤਰਾ 'ਚ ਕੋਲੇਜਨ ਪਾਇਆ ਜਾਂਦਾ ਫਿਸ਼ 'ਚ। ਫਿਰ ਨਾਲ ਦੀ ਨਾਲ ਸਾਡੇ ਜਿਹੜੇ ਸਿਟਰਸ ਫਰੂਟਸ ਹੋ ਗਏ, ਜਿਵੇਂ ਕਿ ਔਰੇਂਜਸ ਹੋ ਗਏ, ਫਿਰ ਸਾਡੇ ਬੈਰੀਜ਼ ਵਾਲੇ ਫਰੂਟ ਸਾਰੇ ਹੋ ਗਏ, ਉਹਨਾਂ 'ਚ ਸਪਿਨਚ ਹੋ ਗਿਆ, ਪਾਲਕ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਫਿਰ ਸਾਡੇ ਜਿਹੜੇ ਨਟਸ ਹੈ, ਡਰਾਈ ਫਰੂਟਸ ਹੈ ਜਿਹੜੇ, ਉਹਨਾਂ 'ਚ। ਤੇ ਨਾਲ ਦੀ ਨਾਲ ਆਪਾਂ ਹੋਰ ਕੀ ਲੈ ਸਕਦੇ ਹਾਂ? ਓਮੇਗਾ ਥ੍ਰੀ ਫੈਟੀ ਐਸਿਡ, ਜਿਹੜਾ ਕਿ ਬਹੁਤ ਮਦਦਗਾਰ ਹੁੰਦੇ ਜੁਆਇੰਟ ਦੀ health ਨੂੰ ਅੱਛਾ ਬਣਾਉਣ ਲਈ। ਤੇ ਨਾਲ ਹੀ ਜਿਹੜੀ ਸਾਡੀ ਕਰਕਿਊਮਿਨ ਹਰਬ ਜਿਹੜੀ ਹੁੰਦੀ ਹੈ, ਜਿਹੜਾ ਕਿ ਸਾਡੀ ਹਲਦੀ 'ਚ ਪਾਇਆ ਜਾਂਦਾ, ਉਹ ਵੀ ਜਿਹੜੀ ਸਾਡੇ ਜੋੜਾਂ ਲਈ ਬਹੁਤ ਹੀ ਵਧੀਆ ਹੁੰਦਾ। ਨਾਲ ਇੱਕ ਜਿਹੜਾ ਜਿੰਜਰ ਹੋ ਗਿਆ, ਜਿਹੜਾ ਜਿਹਨੂੰ ਆਪਾਂ ਅਦਰਕ ਕਹਿ ਦਿੰਦੇ ਹਾਂ, ਉਹਦਾ ਵੀ ਅਗਰ ਅਸੀਂ ਕੱਦੂਕਸ ਕਰਕੇ ਉਹਨੂੰ ਪਾਣੀ 'ਚ ਬੋਇਲ ਕਰਕੇ ਅਗਰ ਪੀਂਦੇ ਹਾਂ ਤਾਂ ਉਹਦੇ ਉਹਦੇ ਨਾਲ ਵੀ ਜਿਹੜੇ ਸਾਡੇ ਜੁਆਇੰਟ ਹੈ ਉਹ ਬਹੁਤ ਹੀ ਵਧੀਆ ਹੋ ਜਾਂਦੇ ਆ, ਜੁਆਇੰਟ ਪੇਨ ਹੈ ਜਿਹੜਾ ਉਹ ਵੀ ਰਿਲੀਫ ਮਿਲ ਜਾਂਦਾ। ਹੁਣ ਜਦੋਂ ਜਿਵੇਂ ਜਿਵੇਂ ਸਾਡੀ ਉਮਰ ਵੱਧਦੀ ਹੈ, ਕਈ ਵਾਰ ਕੀ ਹੁੰਦਾ, ਸਾਨੂੰ ਕਈ ਚੀਜ਼ਾਂ ਭੁੱਲਣ ਲੱਗ ਜਾਂਦੀਆਂ। ਹੁਣ ਜਿਹੜਾ ਸਾਡਾ ਬ੍ਰੇਨ ਹੈ, ਹੁਣ ਬ੍ਰੇਨ ਦਾ ਵੀ ਜਿਹੜਾ ਫੂਡ ਹੈ, ਉਹਦੀ ਵੀ ਰਿਕੁਆਇਰਮੈਂਟ ਜੋ ਹੈ ਵੱਧਦੀ ਉਮਰ ਦੇ ਨਾਲ ਜਿਹੜੀ ਹੈ ਉਹ ਉਹਨੂੰ ਆਪਾਂ ਕੁਝ ਚੀਜ਼ਾਂ ਦੇਣੀਆਂ ਹੁੰਦੀਆਂ ਜਿਹਦੇ ਨਾਲ ਸਾਡੀ ਮੈਮਰੀ, ਜਿਹਦੇ ਨਾਲ ਸਾਡਾ ਜਿਹੜਾ ਬ੍ਰੇਨ ਹੈ ਵਧੀਆ ਕੰਮ ਕਰ ਸਕੇ। ਹੁਣ ਉਸ 'ਚ ਸਭ ਤੋਂ ਪਹਿਲੇ ਬਹੁਤ ਵਧੀਆ ਇਫੈਕਟ ਵਧੀਆ ਮੰਨਿਆ ਜਾਂਦਾ ਮੈਗਨੀਸ਼ੀਅਮ। ਮੈਗਨੀਸ਼ੀਅਮ ਸਪਲੀਮੈਂਟਸ ਵੀ ਅਗਰ ਅਸੀਂ ਇੱਕ ਏਜ ਤੋਂ ਬਾਅਦ ਅਸੀਂ ਸ਼ੁਰੂ ਕਰ ਦਿੰਦੇ ਹਾਂ ਤਾਂ ਉਹਦੇ ਨਾਲ ਕੀ ਹੈ, ਜਿਹੜੀ ਸਾਡੀ ਭੁੱਲਣ ਦੀ ਜਾਂ ਜਿਹੜੀ ਦਿਮਾਗ ਦੀ ਸ਼ਮਤਾ ਹੈ ਚੀਜ਼ਾਂ ਨੂੰ ਯਾਦ ਕਰਨ ਦੀ, ਦਿਮਾਗ ਦੇ ਜਿਹੜੇ ਫੰਕਸ਼ਨ ਹੈ ਉਹਨੂੰ ਵਧੀਆ ਰੱਖਦਾ ਹੈ। ਮੈਗਨੀਸ਼ੀਅਮ ਜੋ ਹੈ ਦਿਮਾਗ ਦੀ ਸਿਹਤ ਲਈ ਬਹੁਤ ਜ਼ਰੂਰੀ ਹੈ। ਤੇ ਇਹਦੇ ਨਾਲ ਦੀ ਨਾਲ ਜਿਹੜੇ ਆਪਾਂ ਗੱਲ ਕਰਦੇ ਹਾਂ ਓਮੇਗਾ ਫੈਟੀ ਐਸਿਡਸ, ਇਹ ਵੀ ਦਿਮਾਗ ਲਈ ਬਹੁਤ ਵਧੀਆ ਹੈ। ਵਿਟਾਮਿਨ ਡੀ ਹੋ ਗਿਆ, ਫਿਰ ਨਾਲ ਕਰਕਿਊਮਿਨ, ਕਰਕਿਊਮਿਨ ਜੋ ਕਿ ਹਲਦੀ 'ਚ ਪਾਇਆ ਜਾਂਦਾ, ਸਾਡੀ ਬ੍ਰੇਨ ਲਈ, ਬ੍ਰੇਨ ਦੀ health ਲਈ ਵੀ, ਬੋਨ ਦੇ ਨਾਲ ਨਾਲ ਬ੍ਰੇਨ ਦੀ health ਲਈ ਵੀ ਬਹੁਤ ਵਧੀਆ ਹੁੰਦਾ। ਹੋਰ ਦੋ ਵਿਟਾਮਿਨ ਹੈ ਜੋ ਬ੍ਰੇਨ ਲਈ ਵਧੀਆ ਹੁੰਦੇ ਨੇ, ਵਿਟਾਮਿਨ ਬੀ। ਵਿਟਾਮਿਨ ਬੀ ਜੋ ਹੈ ਬ੍ਰੇਨ ਲਈ ਉਨਾ ਹੀ ਇੰਪੋਰਟੈਂਟ ਹੈ ਜਿੰਨਾ ਵਿਟਾਮਿਨ ਡੀ। ਨਾਲ ਆਪਾਂ ਵਿਟਾਮਿਨ ਈ ਵੀ ਲੈ ਸਕਦੇ ਹਾਂ, ਜਿਹੜਾ ਕਿ ਦਿਮਾਗ ਲਈ ਵਧੀਆ ਸਾਬਿਤ ਹੁੰਦਾ। ਹੁਣ ਇੱਕ ਹੋਰ ਚੀਜ਼ ਹੈ ਜੋ ਬੁਢਾਪੇ 'ਚ ਸਾਨੂੰ ਦਿੱਕਤ ਦਿੰਦੀ ਹੈ, ਜੋ ਕਿ ਸਾਡੀ ਸੁਣਨ ਦੀ ਸ਼ਮਤਾ ਹੈ, ਉਹ ਹੌਲੀ ਹੌਲੀ ਘਟਦੀ ਜਾਂਦੀ ਹੈ। ਹੁਣ ਇਹਦੇ ਲਈ ਆਪਾਂ ਕੀ ਲੈ ਸਕਦੇ ਹਾਂ? ਸਪਲੀਮੈਂਟਸ, ਜਿਵੇਂ ਆਪਾਂ ਬਾਕੀ ਲੈ ਰਹੇ ਹਾਂ, ਓਮੇਗਾ ਫੈਟੀ ਐਸਿਡਸ ਲੈ ਰਹੇ ਹਾਂ, ਓਮੇਗਾ ਫੈਟੀ ਐਸਿਡਸ ਦੇ ਨਾਲ ਨਾਲ ਆਪਾਂ ਵਿਟਾਮਿਨ ਏ, ਵਿਟਾਮਿਨ ਸੀ ਤੇ ਵਿਟਾਮਿਨ ਈ, ਇਹ ਸਾਡੇ ਜਿਹੜਾ ਹੀਅਰਿੰਗ ਜਿਹੜੇ ਉਹਦੇ ਲਈ ਔਰਗਨ ਹੁੰਦਾ ਸਾਡਾ ਕੰਨ, ਉਹਦੀ ਜੋ ਫਰੀ ਰੈਡੀਕਲ ਦੇ ਨਾਲ ਡੈਮੇਜ ਹੋ ਰਿਹਾ ਹੈਗਾ ਬਾਡੀ 'ਚ, ਜੋ ਫਰੀ ਰੈਡੀਕਲ ਉਹਨੂੰ ਖਰਾਬ ਕਰ ਰਿਹਾ, ਉਹਨੂੰ ਰੋਕਦੇ ਆ। ਤੇ ਇਹਦੇ ਨਾਲ ਕੀ ਹੈ, ਸਾਡਾ ਜਿਹੜਾ ਹੀਅਰਿੰਗ ਲਾਸ ਹੈ ਉਹ ਇੱਕ ਤਰ੍ਹਾਂ ਨਾਲ ਰੁਕ ਜਾਏਗਾ। ਹੁਣ ਇੱਕ ਇਹਨਾਂ ਸਪਲੀਮੈਂਟਸ ਦੇ ਨਾਲ ਨਾਲ ਜਿਹੜਾ ਇੱਕ ਸਪਲੀਮੈਂਟ ਹੋਰ ਹੁੰਦਾ ਅਲਫਾ ਲਿਪੋਇਕ ਐਸਿਡ, ਅਗਰ ਉਹ ਲੈਂਦੇ ਆ ਤਾਂ ਉਹ ਕੀ ਕਰਦਾ, ਉਹ ਵੀ ਜੋ ਫਰੀ ਰੈਡੀਕਲ ਇੰਜਰੀ ਹੋ ਰਹੀ ਹੈ, ਜਿਹੜੇ ਸਾਡੇ ਸੁਣਨ ਵਾਲੇ ਔਰਗਨ ਨੂੰ ਖਰਾਬ ਕਰ ਰਹੀ ਹੈ, ਉਹਨੂੰ ਉਹ ਰੋਕ ਦਿੰਦਾ। ਹੁਣ ਕੰਨਾਂ ਦੇ ਨਾਲ ਨਾਲ ਅੱਖਾਂ ਦੀ ਵੀ ਅਸੀਂ ਅਗਰ health ਨੂੰ ਮੇਨਟੇਨ ਕਰਕੇ ਰੱਖਣਾ ਚਾਹੁੰਦੇ ਹਾਂ, ਵੱਧਦੀ ਏਜ ਨਾਲ ਕੀ ਹੋ ਜਾਂਦਾ, ਪਰਦੇ ਦੀਆਂ ਜਿਹੜੇ ਅੱਖ ਦਾ ਪਰਦਾ ਹੁੰਦਾ ਉਹਦੀਆਂ ਬਿਮਾਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਹੁਣ ਉਹਦੇ 'ਚ ਕੀ ਹੈ, ਕੀ ਕੀ ਮਦਦਗਾਰ ਹੁੰਦਾ ਹੈ? ਜਿਹੜਾ ਬੀਟਾ ਜਿਹੜੇ ਕੈਰੋਟੀਨੋਇਡਸ ਹੁੰਦੇ ਆ। ਹੁਣ ਇਹ ਬੀਟਾ ਕੈਰੋਟੀਨ ਜਾਂ ਕੈਰੋਟੀਨੋਇਡਸ ਆ ਜਿਹੜੇ, ਇਹਨਾਂ 'ਚ ਜ਼ੀਜ਼ੈਂਥਿਨ ਹੁੰਦਾ, ਲਿਊਟੀਨ ਹੁੰਦਾ, ਜੋ ਕਿ ਅੱਖ ਦੇ ਪਰਦੇ ਲਈ ਵਧੀਆ ਹੁੰਦਾ। ਹੁਣ ਉਹ ਆਪਾਂ ਕਿੱਥੋਂ ਲਵਾਂਗੇ? ਜਿਹੜੇ ਸਾਡੇ ਕਲਰਫੁਲ ਫਰੂਟਸ ਹੋਣਗੇ, ਵੈਜੀਟੇਬਲਸ ਹੋਣਗੇ, ਜਿਵੇਂ ਸਾ ਔਰੇਂਜਸ ਹੋ ਗਏ, ਪਪਾਇਆ ਹੋ ਗਿਆ, ਜਿਹੜੇ ਵੀ ਕਲਰਫੁਲ ਫਰੂਟਸ ਹੁੰਦੇ ਆ ਉਹ ਆਪਾਂ ਲੈ ਸਕਦੇ, ਜਿਨ੍ਹਾਂ ਤੋਂ ਸਾਨੂੰ ਇਹ ਕੈਰੋਟੀਨੋਇਡਸ ਮਿਲਣਗੇ ਤੇ ਸਾਡੀ ਅੱਖਾਂ ਲਈ ਬਹੁਤ ਵਧੀਆ ਰਹੇਗਾ। ਸਬਜ਼ੀਆਂ 'ਚ ਸਪਿਨਚ, ਪਾਲਕ ਸਾਨੂੰ ਪਤਾ ਹੈ ਇਹ ਸਾਡੀ ਅੱਖਾਂ ਲਈ ਬਹੁਤ ਵਧੀਆ ਹੈ, ਬਰੋਕਲੀ ਇਹ ਵੀ ਅੱਖਾਂ ਲਈ ਬਹੁਤ ਵਧੀਆ ਹੁੰਦੀ ਹੈ। ਜਿਹੜੇ ਸਪਲੀਮੈਂਟਸ ਉਹ ਸਾਰੇ ਉਹੀ ਨੇ, ਵਿਟਾਮਿਨਸ ਈ ਹੋ ਗਿਆ, ਜ਼ਿੰਕ ਹੋ ਗਿਆ, ਕੋਪਰ ਹੋ ਗਿਆ ਤੇ ਵਿਟਾਮਿਨ ਈ ਤੇ ਵਿਟਾਮਿਨ ਏ। ਹੁਣ ਇਹ ਇਹ ਸਾਰੀ ਚੀਜ਼ਾਂ ਜੋ ਸਾਡੀ ਬਾਡੀ 'ਚ ਡੈਮੇਜ ਹੋ ਰਿਹਾ, ਉਹ ਕਿਵੇਂ ਹੋ ਰਿਹਾ? ਫਰੀ ਰੈਡੀਕਲਸ ਦੇ ਨਾਲ ਹੋ ਰਿਹਾ। ਉਹਦੇ ਲਈ ਅਸੀਂ ਐਂਟੀਆਕਸੀਡੈਂਟਸ ਲੈ ਰਹੇ ਹਾਂ ਸਾਰੇ, ਵਿਟਾਮਿਨ ਏ ਹੋ ਗਿਆ, ਸੀ ਹੋ ਗਿਆ, ਈ ਹੋ ਗਿਆ, ਇਹ ਸਾਰੇ ਕੀ ਹੈ, ਫਰੀ ਰੈਡੀਕਲਸ ਜਿਹੜੇ ਆ ਉਹਨਾਂ ਨੂੰ ਖਤਮ ਕਰਦੇ ਆ। ਹੁਣ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜੋ ਸਾਡੀ ਵੱਧਦੀ ਉਮਰ ਨਾਲ ਸਾਨੂੰ ਕਈ ਲੋਕਾਂ ਨੂੰ ਦਿੱਕਤ ਆਉਂਦੀ, ਜਿਹੜੀ ਨੀਂਦ ਹੈ ਉਹ ਘੱਟ ਜਾਂਦੀ ਹੈ। ਹੁਣ ਇਹ ਜਿਹੜੀ ਨੀਂਦ ਹੈ, ਨੀਂਦ ਜੋ ਕਿ ਬਹੁਤ ਜ਼ਰੂਰੀ ਹੈ, ਇਹ ਕੀ ਕਰਦੀ ਹੈ? ਇੱਕ ਹੀਲਿੰਗ ਪ੍ਰੋਸੈਸ ਕਰਦੀ ਹੈ ਬਾਡੀ 'ਚ। ਜਦੋਂ ਅਸੀਂ ਸੋ ਕੇ ਉੱਠਦੇ ਹਾਂ ਸਾਨੂੰ ਫਰੈਸ਼ ਲੱਗਦਾ, ਐਨਰਜੀ ਫੀਲ ਹੁੰਦੀ ਹੈ, ਵਧੀਆ ਐਨਰਜੀ ਹੁੰਦੀ ਹੈ ਬਾਡੀ 'ਚ। ਉਹ ਕੀ ਹੈ? ਕਿਉਂਕਿ ਸਾਡੀ ਬਾਡੀ ਹੀਲ ਹੋ ਚੁੱਕੀ ਹੁੰਦੀ ਹੈ। ਹੁਣ ਅਗਰ ਸਾਨੂੰ ਵੱਧਦੀ ਉਮਰ ਨਾਲ ਨੀਂਦ ਦੀ ਦਿੱਕਤ ਆ ਰਹੀ ਹੈ, ਅਸੀਂ ਸੋ ਹੀ ਨਹੀਂ ਪਾ ਰਹੇ ਜਾਂ ਸਲੀਪ ਨਹੀਂ ਲੈ ਪਾ ਰਹੇ, ਪੂਰੀ ਜਿਹੜੀ ਨੀਂਦ ਹੈ ਸਾਨੂੰ ਟੁੱਟ ਟੁੱਟ ਕੇ ਆ ਰਹੀ ਹੈ, ਉਹਦੇ ਨਾਲ ਕੀ ਹੈ, ਜਿਹੜਾ ਸਾਡੇ ਹੀਲਿੰਗ ਪ੍ਰੋਸੈਸ ਹੈ ਇਹ ਨਹੀਂ ਹੋ ਪਾਏਗਾ, ਫਰੀ ਰੈਡੀਕਲ ਜ਼ਿਆਦਾ ਬਣਨਗੇ, ਸਟ੍ਰੈਸ ਆਏਗਾ, ਐਂਜ਼ਾਈਟੀ ਹੋਏਗਾ, ਡੇ ਟੂ ਡੇ ਅਸੀਂ ਜਿਹੜਾ ਕੰਮ ਕਰਦੇ ਹਾਂ ਉਸ 'ਚ ਅਸੀਂ ਚਿੜਚਿੜੇ ਹੋ ਜਾਵਾਂਗੇ। ਹੁਣ ਇਹ ਵੀ ਜਿਹੜੀ ਪ੍ਰੋਬਲਮ ਹੈ ਇਹਨੂੰ ਵੀ ਆਪਾਂ ਠੀਕ ਕਰਨਾ ਹੈ। ਹੁਣ ਇਹ ਕੀ ਹੈ, ਅਸੀਂ ਕੋਸ਼ਿਸ਼ ਕਰਨੀ ਹੈ ਨੀਂਦ ਵਧੀਆ ਲਈਏ ਤੇ ਇਹਦੇ 'ਚ ਜਿਹੜੇ ਮੈਗਨੀਸ਼ੀਅਮ ਸਪਲੀਮੈਂਟ ਜੋ ਅਸੀਂ ਬ੍ਰੇਨ ਲਈ ਮੈਂ ਦੱਸਿਆ ਤੁਹਾਨੂੰ ਵਧੀਆ ਹੁੰਦਾ, ਉਹ ਨੀਂਦ ਲਈ ਵੀ ਬਹੁਤ ਵਧੀਆ ਹੁੰਦਾ। ਅਗਰ ਨੀਂਦ ਦੀ ਦਿੱਕਤ ਆਉਂਦੀ ਹੈ ਤਾਂ ਅਸੀਂ ਮੈਗਨੀਸ਼ੀਅਮ ਸਪਲੀਮੈਂਟਸ ਲੈ ਸਕਦੇ ਹਾਂ, ਜਿਹੜਾ ਕਿ ਸਾਡੀ ਨੀਂਦ 'ਚ ਵੀ ਮਦਦ ਕਰਦਾ ਹੈ। ਹੁਣ ਇਹ ਸਾਰੀ ਜੋ ਜਾਣਕਾਰੀ ਹੈ, ਇਹ ਸਾਰੀ ਜੋ ਅਸੀਂ ਸਾਨੂੰ ਪੈਂਤੀ ਜਾਂ ਚਾਲੀ ਚੋਂ ਅਸੀਂ ਜਦੋਂ ਕ੍ਰਾਸ ਕਰ ਲੈਂਦੇ ਏਜ, ਉਸ ਤੋਂ ਬਾਅਦ ਸਿੰਪਟਮਸ ਆਉਂਦੇ ਆ ਜੋ ਸਾਨੂੰ, ਜਾਂ ਅਸੀਂ ਕਿਹੜੀ ਚੀਜ਼ਾਂ ਕਰਨੀਆਂ, ਇਹ ਸਾਰੀਆਂ ਚੀਜ਼ਾਂ ਜੋ ਹੈ ਤੁਹਾਨੂੰ ਅਗਰ ਇਸ ਵੀਡੀਓ ਦੇ ਰਾਹੀਂ ਤੁਹਾਨੂੰ ਸਮਝ ਆਇਆ ਹੋਵੇ ਆਪਾਂ ਕੀ ਕੁਝ ਕਰਨਾ ਹੈ ਇਹਨਾਂ ਚੀਜ਼ਾਂ ਨੂੰ ਰੋਕਣ ਲਈ ਜਾਂ ਹੈਲਦੀ ਏਜਿੰਗ ਲਈ ਅਸੀਂ ਕੀ ਕਰਨਾ ਹੈ, ਤਾਂ ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰੋ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ। Thank you.